ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਸੋਹਣੇ ਪ੍ਰਿੰਟਾਂ ਨਾਲ ਨਵੇਂ ਨਵੇਂ ਸੂਟ ਆਏ ਨੇ, ਰੇਟ ਬੜਾ ਅਫੋਰਡੇਬਲ ਹੈ। ਸ਼ਰਟ ਤੁਹਾਨੂੰ ਆਲ ਓਵਰ ਦੀ ਟੈਬੀ ਲਾਈਨਿੰਗ ਵਾਲੀ ਮਿਲੇਗੀ, ਜਾਰਜਟ ਦੀ ਵੱਡੇ ਬਰ ਦੇ ਨਾਲ ਆਏਗੀ। ਦੋ ਮੀਟਰ ਦਾ ਕੱਪੜਾ, ਪਰ ਬਰ ਵੱਡਾ ਇਹਦਾ। ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ ਢਾਈ ਮੀਟਰ ਦਾ ਜਾਰਜਟ ਸ਼ਿਫੋਨ ਦਾ ਆਏਗਾ। ਬਾਟਮ ਜਾਰਜਟ ਦਾ ਆਏਗਾ ਢਾਈ ਮੀਟਰ ਦਾ। ਛੇ ਸੌ ਤੀਹ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਬਾਰਾਂ ਨੇ। ਬਾਟਮ ਤੁਹਾਨੂੰ ਪਲੇਨ ਮਿਲੇਗਾ। ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ ਤੇ ਸਿਰਫ ਤੇ ਸਿਰਫ ਛੇ ਸੌ ਤੀਹ ਦੇ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਹੈ ਤੁਹਾਡੇ ਘਰ ਤੱਕ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਪਹੁੰਚ ਜਾਏਗਾ। ਹੋਮ ਡਿਲੀਵਰੀ ਅਵੇਲੇਬਲ ਹੈ। ਸਾਰੇ ਸੂਟਾਂ ਦੇ ਜਿਹੜੇ ਸ਼ਿਪਿੰਗ ਚਾਰਜਸ ਉਹ ਬਿਲਕੁਲ ਫ੍ਰੀ ਨੇ। ਸੂਟ ਦੇ ਬਾਰੇ ਵਿੱਚ ਹੋਰ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ, ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। Shirt all over muslin cotton digital print ਢਾਈ ਮੀਟਰ ਦੇ ਫੈਬਰਿਕ ਦੇ ਨਾਲ ਬਾਰਾਂ ਰੰਗਾਂ ਵਿੱਚ ਸੂਟ ਹੈ। ਦੁਪੱਟਾ ਡਿਜੀਟਲ ਪ੍ਰਿੰਟ ਅਪਰੋਕਸ ਢਾਈ ਮੀਟਰ ਦਾ ਚਿਨੌਨ ਦਾ। ਬਾਟਮ ਜਿਹੜਾ ਮਸਲੀਨ ਕਾਟਨ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਬਾਰਾਂ ਨੇ। ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਬੜੇ ਹੀ ਪਿਆਰੇ ਸੋਹਣੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਸਾਰੇ ਸੂਟਾਂ ਦੇ ਜਿਹੜੇ ਸ਼ਿਪਿੰਗ ਚਾਰਜਸ ਹੈ ਬਿਲਕੁਲ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੂਟ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਬਹੁਤ ਜ਼ਿਆਦਾ ਪਿਆਰੇ ਵਿੱਚ ਐਡ ਕੀਤੇ ਗਏ ਨੇ। ਇਹਨਾਂ ਸੂਟਾਂ ਦੇ ਜਿਹੜੇ ਡਿਜ਼ਾਈਨ ਨੇ ਬੜੇ ਹੀ ਸਿਲੈਕਟਡ ਰੱਖੇ ਗਏ ਨੇ, ਕਿਉਂਕਿ ਕਸਟਮਰ ਜਿਹੜੇ ਨੇ ਇਹੋ ਜਿਹੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਯੂਨੀਕ ਕਲਰ ਇੱਕ ਤੇ ਯੂਨੀਕ ਜਿਹੇ ਕਲਰ ਹੁੰਦੇ ਨੇ, ਪ੍ਰਿੰਟ ਬੜੇ ਪਿਆਰੇ ਹੁੰਦੇ ਨੇ। ਪਿਓਰ ਕੈਮਰਿਕ ਕਾਟਨ ਦੀ ਢਾਈ ਸੌ ਢਾਈ ਮੀਟਰ ਦੀ ਲੇਸਿਸ ਦੇ ਨਾਲ ਸ਼ਰਟ ਮਿਲੇਗੀ। ਬਾਟਮ ਢਾਈ ਮੀਟਰ ਦਾ ਪਿਓਰ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਮਿਲੇਗਾ, ਐਮਬ੍ਰੋਇਡਰੀ ਵਾਲਾ। ਦੁਪੱਟਾ ਜਿਹੜਾ ਢਾਈ ਮੀਟਰ ਦਾ ਪਿਓਰ ਮਸਲੀਨ ਦਾ ਕਾਟਨ ਦਾ ਮਿਲੇਗਾ, ਟਾਈ ਡਾਈ ਵਾਲਾ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਚਾਰ ਪੰਜ ਹੈਗੇ ਨੇ, ਸਾਰੇ ਦੇ ਸਾਰੇ ਰੰਗ ਵਿੱਚ ਬਲੂ, ਡਾਰਕ ਬਲੈਕ ਹੋ ਗਿਆ, ਗ੍ਰੇ ਟੋਨ ਹੋ ਗਈ, ਇਹ ਵਾਲੇ ਇਹਦੇ ਸੂਟ ਨੇ। ਇੱਕ ਜਿਹੜਾ ਕਿ ਪੀਕੋ ਕਲਰ ਦਾ, ਚਾਰ ਰੰਗ, ਬਾਟਮ ਵਰਕ ਵਾਲਾ। ਅੱਜ ਕੱਲ੍ਹ ਬਾਟਮ ਵਰਕ ਵਾਲੇ ਜਿਹੜੇ ਨੇ ਸੂਟ ਬਹੁਤ ਜ਼ਿਆਦਾ ਟਰੈਂਡ ਕਰ ਰਹੇ ਨੇ। ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਅਵੇਲੇਬਲ ਨੇ। ਰੰਗ ਜਿਹੜੇ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਸੱਤ ਸੌ ਨੱਬਿਆਂ ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ wedding special party wear suit ਮਿਲਦੇ ਆ। ਗਰਮੀਆਂ ਲਈ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦਾ ਫੈਬਰਿਕ ਹੈ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ six two three nine two four five seven five zero. ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਛ ਜਾਣਨਾ ਚਾਹੁੰਦੇ ਹੋ। ਇਹ ਵਾਲੇ ਜਿਹੜੇ ਸੂਟ ਨੇ ਪੰਜ ਮੀਟਰ ਦਾ ਤੁਹਾਨੂੰ ਪਿਓਰ ਮਸਲੀਨ ਕਾਟਨ ਦਾ ਸੂਟ ਮਿਲੇਗਾ। ਫੈਂਸੀ ਥਰੈਡ ਵਰਕ ਹੋਇਆ, ਸਲਵਾਰ ਤੇ ਵੀ ਵਰਕ ਹੈ, ਥਰੈਡ ਵਰਕ। ਦੁਪੱਟਾ ਔਰਗੈਂਜ਼ਾ ਦਾ ਢਾਈ ਮੀਟਰ ਦਾ।
ਰੰਗ ਇਹਦੇ ਵਿੱਚ ਜਿਹੜੇ ਦੋ ਨੇ, ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਇੱਕ ਪਿੰਕ ਟੋਨ ਵਿੱਚ ਆਏਗਾ ਤੇ ਇੱਕ ਲਵੈਂਡਰ ਟੋਨ ਵਿੱਚ। ਅੱਜ ਕੱਲ੍ਹ ਲਵੈਂਡਰ ਟੋਨ ਜਿਹੜੀ ਬਹੁਤ ਜ਼ਿਆਦਾ ਟ੍ਰੈਂਡ ਕਰ ਰਹੀ ਹੈ। ਇਹ ਜਿਹੜਾ ਸੂਟ ਹੈ, ਲਗਭਗ ਚਾਰ ਮੀਟਰ ਦਾ ਤੁਹਾਨੂੰ ਵੱਡੇ ਪਰ ਦਾ ਮਿਲੇਗਾ, ਮਸਲੀਨ ਕਾਟਨ ਦਾ, ਪਰ ਵੱਡਾ ਹੈ, ਥਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਹੋਇਆ। ਦੁਪੱਟਾ ਜਿਹੜਾ ਮਸਲੀਨ ਕਾਟਨ ਦਾ ਟਾਈ ਡਾਈ ਵਾਲਾ ਮਿਲੇਗਾ। ਰੰਗ ਇਹਦੇ 'ਚ ਸਿੰਗਲ ਹੈ, ਸੱਤ ਸੌ ਚਾਲੀ ਰੁਪਏ ਰੇਟ ਹੈ। ਛੇ ਸੌ ਅੱਸੀ ਦੇ ਵਿੱਚ ਪੰਜ ਮੀਟਰ ਦਾ ਕੈਮਰਿਕ ਕਾਟਨ ਵਿੱਚ ਡਿਜੀਟਲ ਪ੍ਰਿੰਟ ਵਾਲਾ ਸੂਟ ਮਿਲੇਗਾ, ਮਿਰਰ ਵਰਕ ਹੋਇਆ, ਸ਼ਿਫੋਨ ਦਾ ਦੁਪੱਟਾ ਮਿਲੇਗਾ, ਦੋ ਸਾਈਡ ਤੇ ਪੱਟੀ ਵਰਕ। ਬਾਕੀ ਜੇ ਇਨਕੁਆਇਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.